Hello, Desi cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ Mawa Roll. ਇਹਦੇ ਵਾਸਤੇ ਆਪਾਂ ਢਾਈ ਸੌ ਗ੍ਰਾਮ ਮਿਲਕ ਪਾਊਡਰ ਲਿਆ ਜੀ, ਇਹ ਦੋ ਸੌ ਗ੍ਰਾਮ ਆਪਾਂ ਦੁੱਧ ਲਿਆ ਜੀ। ਹੁਣ ਆਪਾਂ ਇਸ ਮਿਲਕ ਪਾਊਡਰ ਨੂੰ ਕੜਾਹੀ 'ਚ ਪਾ ਲਾਂਗੇ ਜੀ। ਪਹਿਲਾਂ ਆਪਾਂ ਗੈਸ ਨਹੀਂ ਚਲਾਉਂਦੇਗੇ, ਬਿਨਾਂ ਗੈਸ ਚਲਾਈ ਪਹਿਲਾਂ ਇਹਨੂੰ ਮਿਕਸ ਕਰਾਂਗੇ। ਇਹ ਆਪਾਂ ਦੁੱਧ ਪਾ ਲਾਂਗੇ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ, ਤਾਂ ਕਿ ਗੰਢਾਂ ਨਾ ਵੱਜਣ। ਗਰਮ ਦੁੱਧ 'ਚ ਗੰਢਾਂ ਵੱਜ ਜਾਂਦੀਆਂ ਜੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ, ਗੈਸ ਨਹੀਂ ਚਲਾਉਂਦੇ। ਇਸ ਤਰ੍ਹਾਂ ਮਿਕਸ ਕਰ ਲਿਓ ਪੂਰਾ। ਆਪਾਂ ਮਿਲਕ ਪਾਊਡਰ ਦੀਆਂ ਚੰਗੀ ਤਰ੍ਹਾਂ ਗੰਢਾਂ ਮਾਰ ਲਾਂਗੇ ਜੀ ਸਾਰੀਆਂ, ਫਿਰ ਆਪਾਂ ਗੈਸ ਚਲਾਵਾਂਗੇ। ਉਨੀ ਦੇਰ ਆਪਾਂ ਗੈਸ ਨਹੀਂ ਚਲਾਉਂਦੇਗੇ। ਆਪਾਂ ਸਾਰੀਆਂ ਗੰਢਾਂ ਮਾਰ ਲਈਆਂ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਮਿਲਕ ਪਾਊਡਰ। ਹੁਣ ਆਪਾਂ ਗੈਸ ਔਨ ਕਰਾਂਗੇ ਜੀ। ਇਹ ਤੁਸੀਂ ਸਿਮ ਗੈਸ ਤੇ ਪਕਾਉਣਾ ਜੀ, ਹੌਲੀ ਹੌਲੀ ਇਸ ਤਰ੍ਹਾਂ ਪਕਾਈ ਜਾਏ। ਇਹ ਬਹੁਤ ਹੀ ਜਲਦੀ ਗਾੜਾ ਹੋ ਜਾਂਦਾ ਜੀ, ਥੋੜ੍ਹਾ ਜਿਹਾ ਸੇਕ ਲੱਗਣ ਤੇ ਗਾੜਾ ਹੋਣ ਲੱਗ ਸ਼ੁਰੂ ਹੋ ਜਾਂਦਾ। ਕੜਛੀ ਤੁਸੀਂ ਨਾਲ ਦੀ ਨਾਲ ਚਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਤਲੇ ਨਾਲ ਨਾ ਲੱਗ ਜਾਵੇ ਜੀ। ਜੇਕਰ ਇਹ ਥੱਲੇ ਲੱਗ ਜੇ ਤਾਂ ਇਹਦਾ ਕਲਰ ਚੇਂਜ ਹੋ ਜਾਂਦਾ ਜੀ, ਬਰਾਊਨ ਕਲਰ 'ਚ ਹੋ ਜਾਂਦਾ, ਵਾਈਟ ਨਹੀਂ ਰਹਿੰਦਾ ਇਹ। ਫਿਰ ਕੜਛੀ ਤੁਸੀਂ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਇਹਨੂੰ। ਇਹ ਸਾਈਡਾਂ 'ਤੇ ਜਿਹੜੀ ਮਲਾਈ ਜੰਮੀ ਹੈ ਜੀ, ਇਹਨੂੰ ਨਾਲ ਦੀ ਨਾਲ ਤੁਸੀਂ ਲਾਹੀ ਜਾਇਓ ਜੀ, ਵਿੱਚ ਮਿਕਸ ਕਰੀ ਜਾਇਓ। ਇੱਕ ਚਮਚਾ ਆਪਾਂ ਇਹਦੇ 'ਚ ਘਿਓ ਦਾ ਐਡ ਕਰ ਲਾਂਗੇ ਜੀ। ਮਿਲਕ ਪਾਊਡਰ 'ਚ ਫੈਟ ਘੱਟ ਹੁੰਦੀ ਹੈ ਜੀ, ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਫੈਟ ਚਾਹੀਦੀ ਹੁੰਦੀ ਹੈ, ਇਸ ਕਰਕੇ ਆਪਾਂ ਇੱਕ ਚਮਚਾ ਐਡ ਕਰਿਆ ਜੀ ਘਿਓ ਦਾ। ਸੌ ਗ੍ਰਾਮ ਆਪਾਂ ਇਹਦੇ 'ਚ ਚੀਨੀ ਐਡ ਕਰਾਂਗੇ ਜੀ। ਤੁਸੀਂ ਮਿੱਠਾ ਵੱਧ ਘੱਟ ਆਪਦੇ ਹਿਸਾਬ ਨਾਲ ਵੀ ਪਾ ਸਕਦੇ ਹੋ। ਆਪਣਾ ਮਾਵਾ ਗਾੜਾ ਹੋ ਚੱਲਿਆ ਜੀ। ਹੁਣ ਆਪਾਂ ਇਹਨੂੰ ਬਿਲਕੁਲ ਸਿਮ ਗੈਸ 'ਤੇ ਪਕਾਈ ਚੱਲਾਂਗੇ ਜੀ, ਤਾਂ ਕਿ ਥੱਲੇ ਨਾ ਲੱਗੇ। ਇਹਨੂੰ ਇੱਕ ਡੋ ਦੀ ਤਰ੍ਹਾਂ ਬਣਾ ਲਾਂਗੇ ਆਪਾਂ ਜੀ, ਪੂਰਾ ਗਾੜਾ ਕਰਕੇ, ਫੇਰ ਹੀ ਆਪਣੇ ਰੋਲ ਬਣਨਗੇ ਜੀ।
ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਡਰਾਈ ਕਰਾਂਗੇ ਜੀ, ਤਾਂ ਕਿ ਰੋਲ ਆਪਣੇ ਵਧੀਆ ਬਣ ਸਕਣ। ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ, ਪੂਰਾ ਗਾੜਾ ਕਰ ਲਾਂਗੇ ਜੀ। ਇਸ ਤਰ੍ਹਾਂ ਹਿਲਾਈ ਜਾਵਾਂਗੇ ਤਾਂ ਕਿ ਥੱਲੇ ਨਾ ਲੱਗੇ ਜੀ, ਇਹ ਪੂਰਾ ਡਰਾਈ ਕਰਾਂਗੇ ਇਹਨੂੰ। ਆਪਣਾ ਮਾਵਾ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਥੱਲੇ ਲਾ ਲਾਂਗੇ, ਬਿਲਕੁਲ ਠੰਡਾ ਕਰ ਲਾਂਗੇ। ਦਸ ਪੰਦਰਾਂ ਮਿੰਟ ਆਪਾਂ ਇਹਨੂੰ ਫਰਿੱਜ 'ਚ ਰੱਖਾਂਗੇ। ਇਹ ਮਾਵੇ ਨੂੰ ਆਪਾਂ ਦਸ ਮਿੰਟ ਫਰਿੱਜ 'ਚ ਰੱਖਾਂਗੇ ਜੀ, ਪੋਲੀਥੀਨ 'ਚ ਵਲੇਟ ਕੇ, ਤਾਂ ਕਿ ਇਹਦੇ 'ਤੇ ਸਿੱਕਰੀ ਨਾ ਆ ਜੇ। ਇਸ ਤਰ੍ਹਾਂ ਆਪਾਂ ਸੈੱਟ ਹੋਣ ਵਾਸਤੇ ਰੱਖ ਦਾਂਗੇ ਇਹਨੂੰ ਫਰਿੱਜ 'ਚ ਦਸ ਮਿੰਟ ਵਾਸਤੇ। ਫਿਰ ਆਪਾਂ ਇਹਦੇ ਰੋਲ ਤਿਆਰ ਕਰਾਂਗੇ। ਆਪਣਾ ਡੋ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਬੋਲ ਬਣਾ ਕੇ ਫਿਰ ਇਹਦੇ ਰੋਲ ਤਿਆਰ ਕਰ ਲਾਂਗੇ ਜੀ। ਆ ਬੋਲ ਬਣਾ ਲਈ ਆਪਾਂ। ਹੁਣ ਇਹਦੇ ਕਿਸੇ ਵੀ ਸ਼ੇਪ ਦੇ ਤੁਸੀਂ ਰੋਲ ਤਿਆਰ ਕਰ ਸਕਦੇ ਹੋ, ਲੰਬੇ ਪਤਲੇ। ਆਪਾਂ ਜ਼ਿਆਦਾ ਲੰਬੇ ਨਹੀਂ ਕਰਦੇ। ਇਸ ਤਰ੍ਹਾਂ ਸਾਰੇ ਰੋਲ ਰੋਲ ਤਿਆਰ ਕਰ ਲਾਂਗੇ ਆਪਾਂ। ਇਸੇ ਤਰ੍ਹਾਂ ਆਪਾਂ ਸਾਰੇ ਰੋਲ ਤਿਆਰ ਕਰ ਲਾਂਗੇ ਜੀ। ਆਪਣੇ ਰੋਲ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਦੇ 'ਤੇ ਥੋੜ੍ਹਾ ਜਿਹਾ ਵਰਕ ਲਾ ਦਾਂਗੇ ਜੀ, ਵਰਕ ਨਾਲ ਡੈਕੋਰੇਟ ਕਰ ਦਾਂਗੇ। ਹੁਣ ਆਪਾਂ ਵਰਕ ਲਾਤਾ, ਹੁਣ ਆਪਾਂ ਪਿਸਤਿਆਂ ਨਾਲ ਡੈਕੋਰੇਟ ਕਰ ਦਾਂਗੇ ਥੋੜ੍ਹਾ ਥੋੜ੍ਹਾ ਇਹਨਾਂ ਨੂੰ। ਇਸ ਤਰ੍ਹਾਂ ਸਾਰੇ ਲਾ ਦਾਂਗੇ ਜੀ। ਇਹ ਆਪਾਂ ਥੋੜ੍ਹਾ ਜਿਹਾ ਫੂਡ ਕਲਰ ਘੋਲ ਲਿਆ ਜੀ, ਔਰੰਜ ਕਲਰ, ਇਹਦੇ ਨਾਲ ਡੈਕੋਰੇਟ ਕਰ ਦਾਂਗੇ। ਆਪਣੇ Mawa Roll ਬਣ ਕੇ ਤਿਆਰ ਹੈ ਜੀ। ਇਹ ਤੁਸੀਂ ਰੱਖੜੀ ਸਪੈਸ਼ਲ ਦਸ ਮਿੰਟਾਂ ਵਿੱਚ ਬਣਨ ਵਾਲੀ ਰੈਸਪੀ ਹੈ ਜੀ। ਇਹਨੂੰ ਬਹੁਤ ਹੀ ਜਲਦੀ ਬਣਾ ਸਕਦੇ ਹੋ। ਇਹ ਦੋ ਚੀਜ਼ਾਂ, ਘਰ ਦੀਆਂ ਦੋ ਚੀਜ਼ਾਂ ਤੋਂ ਬਣ ਕੇ ਤਿਆਰ ਹੁੰਦੀ ਹੈ ਜੀ। ਇਹ ਆਪਣੇ ਰੋਲ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।